ਸਵਾਗਤ ਆ ਵੀਰੋ ਤੁਹਾਡਾ ਆਪਣੇ YouTube channel ਤੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੋ ਤੁਹਾਡੇ ਤੱਕ ਸਾਰੀ ਜਾਣਕਾਰੀ ਪਹੁੰਚ ਸਕੇ। ਆਪਣੇ ਚੈਨਲ ਤੇ ਕੋਈ ਵੀ ਖੇਤੀਬਾੜੀ ਸਾਧਨ ਵੇਚਣ ਵਾਸਤੇ, ਐਡ ਲਵਾਉਣ ਵਾਸਤੇ ਵੀਰੋ, ਸਕਰੀਨ ਤੇ ਚੱਲ ਰਹੇ ਨੰਬਰ ਤੇ ਵੀਡੀਓ ਬਣਾ ਕੇ ਜਾਂ ਫੋਟੋਆਂ ਸੈਂਡ ਕਰੋ। ਆਪਾਂ ਤੁਹਾਡੀ ਐਡ ਬਿਲਕੁਲ ਫ੍ਰੀ ਦੇ ਵਿੱਚ ਕਰਾਂਗੇ। ਕਿਸੇ ਪ੍ਰਕਾਰ ਦਾ ਕੋਈ ਖੇਤੀਬਾੜੀ ਪਲਾਂਟ, ਪਸ਼ੂ, ਖੇਤੀਬਾੜੀ ਸਾਧਨ ਵੇਚਣਾ ਹੋਵੇ ਤਾਂ ਐਡ ਲਵਾਉਣ ਵਾਸਤੇ ਸਾਨੂੰ ਤੁਸੀਂ ਦਿੱਤੇ ਨੰਬਰ ਤੇ ਫੋਟੋ ਸੈਂਡ ਕਰ ਸਕਦੇ ਹੋ ਜਾਂ ਵੀਡੀਓ ਬਣਾ ਕੇ ਸੈਂਡ ਕਰ ਸਕਦੇ ਹੋ। ਪਹਿਲਾਂ ਗੱਲ ਕਰੀਏ, ਟਾਟਾ ਏਸੀ ਗੱਡੀ ਆ ਵੀਰੋ, ਇਹ ਦੋ ਹਜ਼ਾਰ ਸੋਲਾਂ ਮਾਡਲ ਗੱਡੀ ਆ ਵੀਰੋ। ਬਹੁਤ ਚੰਗੀ ਗੱਡੀ ਆ, ਬਹੁਤ ਘੱਟ ਚੱਲੀ ਗੱਡੀ ਆ, ਕਿਰਾਏ ਵਾਲੀ ਗੱਡੀ ਆ, ਦੇਖ ਸਕਦੇ ਹੋ ਤੁਸੀਂ। ਪੰਜਾਬ ਨੰਬਰ ਦੀ ਗੱਡੀ ਆ। ਬਾਡੀ ਕਿਸੇ ਪਾਸੋਂ ਕੋਈ ਗਲੀ ਨਹੀਂ ਹੋਈ, ਪੂਰੀ ਚੰਗੀ ਹੈਵੀ ਬਾਡੀ ਲਗਾਈ ਗਈ ਹੈ ਵੀਰ ਕੰਨਿਓ। ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਚੰਗੇ ਟਾਇਰਾਂ ਦੇ ਵਿੱਚ ਗੱਡੀ ਆ ਵੀਰੋ, ਕੋਈ ਕਮੀ ਨਹੀਂ। ਤੁਸੀਂ ਆ ਕੇ ਚਲਾ ਕੇ ਇਹਨੂੰ ਤਸੱਲੀ ਕਰਕੇ ਫਿਰ ਖਰੀਦ ਸਕਦੇ ਹੋ। ਪੂਰੀ ਵੀਰ ਦੀ ਸਾਂਭ ਸੰਭਾਲ ਨਾਲ ਰੱਖੀ ਗਈ ਗੱਡੀ ਆ। ਜੇ ਆਪਾਂ ਇਸ ਦੇ ਪੇਪਰਾਂ ਦੀ ਗੱਲ ਕਰੀਏ, ਬਿਲਕੁਲ ਸਾਰੇ ਪੇਪਰ ਓਕੇ ਨੇ ਗੱਡੀ ਦੇ, ਕੋਈ ਕਾਗਜ਼ ਨਹੀਂ ਟੁੱਟੇ ਹੋਏ। ਰੰਗ ਪੇਂਟ ਦੀ ਓਰੀਜਨਲ ਆ, ਦੇਖ ਸਕਦੇ ਹੋ ਤੁਸੀਂ। ਆਲ ਅਸੈਸਰੀ ਇਸ ਦੀ ਵਰਕਿੰਗ ਦੇ ਵਿੱਚ ਆ ਵੀਰੋ। ਸਰਕਾਰੀ ਨੰਬਰ ਪਲੇਟਾਂ ਲੱਗੀਆਂ ਹੋਈਆਂ, ਦੇਖ ਸਕਦੇ ਹੋ ਤੁਸੀਂ। ਜੇ ਆਪਾਂ ਵੀਰ ਦੇ ਫੋਨ ਨੰਬਰ ਦੀ ਗੱਲ ਕਰੀਏ, ਅਠਾਨਵੇਂ ਇੱਕ ਬਵੰਜਾ ਪਚਾਨਵੇਂ ਛੇ ਤੇਈ ਤੇ ਵੀਰ ਨੂੰ ਫੋਨ ਕਰਕੇ ਤੁਸੀਂ ਗੱਡੀ ਬਾਰੇ ਬਣਦੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਜੇ ਆਪਾਂ ਮਾਡਲ ਦੀ ਗੱਲ ਕਰੀਏ, ਦੋ ਹਜ਼ਾਰ ਸੋਲਾਂ ਮਾਡਲ ਗੱਡੀ ਹੈ ਵੀਰੋ ਇਹ। ਇੰਜਣ ਗੇਅਰ ਦੀ ਬਿਲਕੁਲ ਨਵਿਆਂ ਵਰਗੀ ਗੱਡੀ ਹੈ ਵੀਰੋ। ਤੁਸੀਂ ਆ ਕੇ ਇਸ ਨੂੰ ਚਲਾ ਕੇ ਫਿਰ ਤਸੱਲੀ ਕਰਕੇ ਖਰੀਦ ਸਕਦੇ ਹੋ। ਜੇ ਹੁਣ ਆਪਾਂ ਇਸ ਦੇ ਰੇਟ ਦੀ ਗੱਲ ਕਰੀਏ, ਵੀਰ ਕੰਨਿਓ ਦੋ ਲੱਖ ਪਚਾਸੀ ਹਜ਼ਾਰ ਰੁਪਈਆ ਡਿਮਾਂਡ ਰੱਖੀ ਗਈ ਆ। ਇਹ ਕੋਈ ਪੱਕਾ ਰੇਟ ਨਹੀਂ, ਮੌਕੇ ਤੇ ਤੁਹਾਡਾ ਪੂਰਾ ਮਾਣ ਤਾਣ ਕੀਤਾ ਜਾਊਗਾ। ਜੋ ਜਾਣਕਾਰੀ ਸਾਡੇ ਤੋਂ ਰਹਿ ਗਈ ਹੋਵੇ, ਵੀਰ ਨੂੰ ਤੁਸੀਂ ਕਾਲ ਕਰਕੇ ਪ੍ਰਾਪਤ ਵੀਰੋ ਕਰ ਸਕਦੇ ਹੋ। ਅੱਗੇ ਗੱਲ ਕਰੀਏ, ਫਾਰਮ ਟਰੈਕ ਸੱਠ ਦੇਖ ਸਕਦੇ ਹੋ ਵੀਰੋ। ਓਰੀਜਨਲ ਰੰਗ ਪੇਂਟ ਦੇ ਵਿੱਚ ਟਰੈਕਟਰ ਆ, ਬਹੁਤ ਘੱਟ ਚੱਲਿਆ ਹੋਇਆ ਟਰੈਕਟਰ ਆ। ਵਾਹ ਚਲਾ ਕੇ ਤਸੱਲੀ ਕਰਕੇ ਫਿਰ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਇੰਜਣ ਗੇਅਰ ਦੀ ਵੀਰ ਦੀ ਫੁੱਲ ਤਸੱਲੀ ਆ, ਗਾਰੰਟੀ ਆ। ਕੋਈ ਪਿਛਲੇ ਹਿੱਸੇ ਦੀ ਆਵਾਜ਼ ਨਹੀਂ ਇਸ ਦੀ। ਬਹੁਤ ਚੰਗਾ ਟਰੈਕਟਰ ਆ ਵੀਰੋ। ਮਰਗਿਆਟਾਂ ਦਾ, ਬਾਡੀ ਲਾਈਨ ਦਾ ਪੂਰਾ ਸੋਹਣਾ ਸਾਫ ਟਰੈਕਟਰ ਆ, ਚੰਗੀ ਹੁੱਕ ਲੱਗੀ ਹੋਈ ਆ। ਫਾਰਮ ਟਰੈਕ ਸੱਠ, ਜਿਸ ਦੇ ਮਾਡਲ ਦੀ ਗੱਲ ਕਰੀਏ, ਦੋ ਹਜ਼ਾਰ ਸੱਤ ਮਾਡਲ ਟਰੈਕਟਰ ਆ ਵੀਰੋ। ਟਾਇਰ ਬਿਲਕੁਲ ਕੰਪਨੀ ਦੇ ਨਵੇਂ ਨੇ ਚਾਰੇ ਵੀਰੋ, ਦੇਖ ਸਕਦੇ ਹੋ ਤੁਸੀਂ। ਆਲ ਓਰੀਜਨਲ ਟਰੈਕਟਰ ਆ ਵੀਰੋ। ਵੀਰ ਨੇ ਵਾਹੀ ਠੇਕੇ ਤੇ ਦੇਣ ਕਾਰਨ ਦੋ ਸੰਦੇ ਵਿਕਾਊ ਕੀਤੇ ਨੇ, ਇੱਕ ਟਰੈਕਟਰ, ਇੱਕ ਸਪਰੇਅ ਵਾਲਾ ਡਰਮ। ਉਹ ਅਗਲੀ ਤੁਹਾਨੂੰ। ਇਸ।
ਇਕਾਨਵੇਂ ਇੱਕ ਛਪੰਜਾ ਛਿਆਸੀ ਅੱਠ ਸੌ ਦਸ ਵੀਰ ਦਾ ਫੋਨ ਨੰਬਰ ਆ ਵੀਰੋ। ਵੀਰ ਨੂੰ ਫੋਨ ਕਰਕੇ ਤੁਸੀਂ ਟਰੈਕਟਰ ਬਾਰੇ ਬਣਦੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਟਰੈਕਟਰ ਉੱਪਰ ਵੀਰੋ ਵਧੀਆ ਚੰਗਾ ਡੈਕ ਲੱਗਿਆ ਹੋਇਆ, ਘਰੇਲੂ ਟਰੈਕਟਰ ਆ, ਕਿਸੇ ਵਪਾਰੀ ਵੀਰ ਕੋਲ ਨਹੀਂ। ਵਾਹੀ ਛੱਡਣ ਕਾਰਨ ਵੀਰ ਟਰੈਕਟਰ ਵੇਚ ਰਿਹਾ। ਜੇ ਆਪਾਂ ਇਸਦੇ ਰੇਟ ਦੀ ਗੱਲ ਕਰੀਏ, ਵੀਰ ਕੰਨਿਓ ਦੋ ਲੱਖ ਪੈਂਹਠ ਹਜ਼ਾਰ ਰੁਪਈਆ ਡਿਮਾਂਡ ਰੱਖੀ ਗਈ ਆ। ਇਹ ਕੋਈ ਪੱਕਾ ਰੇਟ ਨਹੀਂ, ਮੌਕੇ ਤੇ ਤੁਹਾਡਾ ਪੂਰਾ ਮਾਣ ਤਾਣ ਕੀਤਾ ਜਾਊਗਾ। ਅੱਗੇ ਗੱਲ ਕਰੀਏ ਸਪਰੇਅ ਡਰੰਮ ਦੀ ਵੀਰੋ, ਦੇਖ ਸਕਦੇ ਹੋ ਤੁਸੀਂ ਚੰਗਾ ਸਪਰੇਅ ਡਰੰਮ ਆ, ਵਧੀਆ ਚੰਗੀ ਹਾਲਤ ਦੇ ਵਿੱਚ ਆ, ਕੋਈ ਕਮੀ ਨਹੀਂ ਇਸ ਦੇ ਵਿੱਚ। ਵੀਰੋ ਤੁਸੀਂ ਆ ਕੇ ਤਸੱਲੀ ਕਰਕੇ ਚੈੱਕ ਕਰਕੇ ਫਿਰ ਖਰੀਦ ਸਕਦੇ ਹੋ। ਚੰਗਾ ਪੰਪ ਲੱਗਿਆ ਹੋਇਆ ਇਸ 'ਤੇ, ਪ੍ਰੈਸ਼ਰ ਚੰਗਾ ਡਰੰਮ ਦਾ। ਜੇ ਇਸ ਦੇ ਪਾਈਪਲਾਈਨ ਦੀ ਗੱਲ ਕਰੀਏ ਵੀਰੋ, ਤਿੰਨ ਕਿੱਲੇ ਲੰਮੀ ਪਾਈਪਲਾਈਨ ਬਿਲਕੁਲ ਨਵੀਂ ਆ, ਜੋੜ ਤੋਂ ਬਗੈਰ ਆ, ਕੋਈ ਜੋੜ ਨਹੀਂ ਪਾਈਪ ਦੇ ਵਿੱਚ, ਦੇਖ ਸਕਦੇ ਹੋ ਨਵੀਂ ਪਾਈਪ ਪਾਈ ਗਈ ਆ ਵੀਰ ਕੰਨਿਓ, ਚੰਗੀ ਗੰਨ ਲੱਗੀ ਆ ਡਰੰਮ ਤੇ ਵੀਰੋ। ਟਾਇਰ ਹਿੱਸਾ ਡਰੰਮ ਦੇ ਲੱਗਿਆ ਹੋਇਆ, ਪੂਰੇ ਵਧੀਆ ਟਾਇਰ ਪਏ ਨੇ। ਤੁਸੀਂ ਆ ਕੇ ਤਸੱਲੀ ਕਰਕੇ ਡਰੰਮ ਫਿਰ ਖਰੀਦ ਸਕਦੇ ਹੋ ਸਪਰੇਅ ਵਾਲਾ। ਜਿਸ ਕਿਸੇ ਵੀਰ ਨੂੰ ਦੋਵੇਂ ਸੰਦੇ ਚਾਹੀਦੇ ਆ, ਟਰੈਕਟਰ ਫਾਰਮ ਸੱਠ ਤੇ ਸਪਰੇਅ ਵਾਲਾ ਡਰੰਮ ਇੱਕੋ ਵੀਰ ਦੇ ਕੋਲੋਂ ਇੱਕੋ ਘਰੋਂ ਮਿਲ ਜਾਣਗੇ। ਜੇ ਕੋਈ ਵੀਰ ਦੋਵੇਂ ਸੰਦੇ ਖਰੀਦਣਾ ਚਾਹੁੰਦਾ, ਦੋਵੇਂ ਵੀ ਸੰਦੇ ਖਰੀਦ ਸਕਦਾ। ਜ਼ਿਲ੍ਹਾ ਬਠਿੰਡਾ ਦੇ ਵਿੱਚ ਵੀਰੋ ਇਹ ਦੋਵੇਂ ਸਾਧਨ ਨੇ। ਜੇ ਹੁਣ ਆਪਾਂ ਇਸਦੇ ਰੇਟ ਦੀ ਗੱਲ ਕਰੀਏ, ਵੀਰ ਕੰਨਿਓ ਸਤਾਈ ਹਜ਼ਾਰ ਰੁਪਈਆ ਸਤਾਈ ਹਜ਼ਾਰ ਰੁਪਈਆ ਡਿਮਾਂਡ ਰੱਖੀ ਗਈ ਆ। ਇਹ ਕੋਈ ਪੱਕਾ ਰੇਟ ਨਹੀਂ, ਮੌਕੇ ਤੇ ਤੁਹਾਡਾ ਪੂਰਾ ਮਾਣ ਤਾਣ ਕਰ ਦੇਣਗੇ ਵੀਰ। ਆ ਕੇ ਤੁਸੀਂ ਵੀਰ ਕੋਲੇ ਤਸੱਲੀ ਕਰਕੇ ਦੋਵੇਂ ਸੰਦ ਖਰੀਦ ਸਕਦੇ ਹੋ। ਪੂਰੀ ਚੰਗੀ ਹਾਲਤ ਦਾ ਸਪਰੇਅ ਡਰੰਮ ਆ ਵੀਰੋ, ਦੇਖ ਸਕਦੇ ਹੋ। ਅੱਗੇ ਗੱਲ ਕਰੀਏ ਫੋਰਡ ਛੱਤੀ ਦਸ, ਓਰੀਜਨਲ ਹਾਲਤ ਦੇ ਵਿੱਚ ਵੀਰੋ ਟਰੈਕਟਰ ਆ ਇਹ। ਮਾਡਲ ਦੀ ਗੱਲ ਕਰੀਏ, ਉੱਨੀ ਸੌ ਨੱਬੇ ਮਾਡਲ ਟਰੈਕਟਰ ਆ ਵੀਰੋ ਇਹ, ਪੰਜਾਬ ਨੰਬਰ ਦਾ ਟਰੈਕਟਰ ਆ, ਪੀ ਬੀ ਤੇਰਾਂ ਨੰਬਰ ਆ ਟਰੈਕਟਰ ਦਾ। ਅਗਲੇ ਟਾਇਰਾਂ ਦੀ ਗੱਲ ਕਰੀਏ, ਅੱਸੀ ਪੈਸੇ ਟਾਇਰ ਨੇ ਅਗਲੇ ਵੀਰੋ, ਦੇਖ ਸਕਦੇ ਹੋ ਕੰਪਨੀ ਦੇ। ਪਿਛਲੇ ਟਾਇਰ ਨੱਬੇ ਪੈਸੇ ਨੇ, ਜੇ ਕੇ ਕੰਪਨੀ ਦੇ, ਦੇਖ ਸਕਦੇ ਹੋ ਵੀਰੋ। ਮਰਗਿਆਟਾਂ ਦਾ, ਰਿੰਮਾਂ ਦਾ ਪੂਰਾ ਚੰਗਾ ਟਰੈਕਟਰ ਆ ਵੀਰੋ। ਇੰਜਣ ਗੇਅਰ ਦੀ ਵੀਰ ਦੀ ਫੁੱਲ ਤਸੱਲੀ ਆ, ਗਰੰਟੀ ਆ। ਵਾਹ ਚਲਾ ਕੇ ਤੁਸੀਂ ਫਿਰ ਟਰੈਕਟਰ ਖਰੀਦ ਸਕਦੇ ਹੋ। ਟਰੈਕਟਰ ਦੇ ਵਿੱਚ ਕੋਈ ਕਮੀ ਨਹੀਂ ਵੀਰੋ, ਤਸੱਲੀ ਕਰਕੇ ਫਿਰ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਜੇ ਆਪਾਂ ਵੀਰ ਦੇ ਫੋਨ ਨੰਬਰ ਦੀ ਗੱਲ ਕਰੀਏ, ਬਾਹਠ ਤਿੰਨ ਸੌ ਪਚਾਨਵੇਂ ਉਨੱਤੀ ਚਾਰ ਅੱਸੀ ਤੇ ਵੀਰ ਨੂੰ ਫੋਨ ਕਰਕੇ ਤੁਸੀਂ ਖਰੀਦਣ ਦੇ ਚਾਹਵਾਨ ਵੀਰ ਵੀਰ ਨੂੰ ਫੋਨ ਕਰਕੇ ਬਣਦੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਜੇ ਹੁਣ ਆਪਾਂ ਇਸ ਦੇ ਰੇਟ ਦੀ ਗੱਲ ਕਰੀਏ, ਵੀਰ ਕੰਨਿਓ ਇੱਕ ਲੱਖ ਅਠਤਾਲੀ ਹਜ਼ਾਰ ਰੁਪਈਆ ਡਿਮਾਂਡ ਰੱਖੀ ਗਈ ਹੈ। ਇਹ ਕੋਈ ਪੱਕਾ ਰੇਟ ਨਹੀਂ,
ਮੌਕੇ ਤੇ ਤੁਹਾਡਾ ਪੂਰਾ ਮਾਣ ਤਾਣ ਕੀਤਾ ਜਾਊਗਾ।
ਮਿਲਦੇ ਹਾਂ ਵੀਰੋ ਕਿਸੇ ਨਵੀਂ ਵੀਡੀਓ ਦੇ ਵਿੱਚ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ।
ਲੈ ਕੇ ਆਉਂਦੇ ਰਹਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਵੀਰੋ। ਕਿਸੇ ਪ੍ਰਕਾਰ ਦੀ ਖੇਤੀਬਾੜੀ ਸਾਧਨ ਵੇਚਣ ਵਾਸਤੇ, ਕੋਈ ਜ਼ਮੀਨ, ਪਸ਼ੂ, ਪਲਾਂਟ, ਕਿਸੇ ਪ੍ਰਕਾਰ ਦੀ ਐਡ ਲਵਾਉਣੀ ਆ ਵੀਰੋ, ਸਕਰੀਨ ਤੇ ਚੱਲ ਰਹੇ ਨੰਬਰ ਤੇ ਵੀਡੀਓ ਬਣਾ ਕੇ ਜਾਂ ਫੋਟੋਆਂ ਸੈਂਡ ਕਰੋ। ਧੰਨਵਾਦ।